ਬਾਬਲ ਤੇਰੀ ਪੱਗ ਵੇ ਸੁੱਚੀ, ਅੰਬਰ ਦੇ ਚੰਨ ਤੋਂ ਉੱਚੀ, ਜਿੱਦਾਂ।
ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਧੀ ਕੈਨੇਡਾ ਤੋਂ ਤਿੰਨਾਂ ਸਾਲਾਂ ਬਾਅਦ ਬਿਨਾਂ ਦੱਸੇ ਆਪਣੇ ਘਰ ਆਉਂਦੀ ਹੈ ਤੇ ਗਲੀ ਵਿੱਚ ਜਾਂਦੇ ਪਿਓ ਨੂੰ ਘੇਰ ਲੈਂਦੀ ਆ ਅਤੇ ਇੱਕਦਮ ਧੀ ਨੂੰ ਦੇਖ ਕੇ ਪਿਓ ਹੈਰਾਨ ਰਹਿ ਜਾਂਦਾ, ਜਿਸ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਵਾਲਿਆਂ ਨੂੰ ਵੀਰੋ ਕੋਈ ਐਸਾ ਜਹਾਜ਼ ਬਣਾਵੋ, ਪਲਕਾਂ ਨੂੰ ਝਮ ਦਿਨ ਢਲਦੇ ਨੂੰ ਪਿੰਡ ਹੋਵਾਂ, ਤੜਕੇ ਉੱਠ ਕੈਨੇਡਾ ਨੂੰ ਕੰਮ ਤੇ ਮੈਂ ਆਵਾਂ, ਦਿਨ ਢਲਦੇ।